ਸੰਗਤ ਜੀ, ਹੁਣ ਮਈ ਦੇ ਮਹੀਨੇ ਵਿੱਚ ਸ਼ਹੀਦੀ ਦਿਹਾੜੇ ਆ ਰਹੇ ਨੇ ਸਾਡੇ 40 ਮੁਕਤਿਆਂ ਦੇ। ਸ਼੍ਰੀ ਮੁਕਤਸਰ ਸਾਹਿਬ ਟੁੱਟੀ ਗੰਢੀ ਦੇ ਅਸਥਾਨਾਂ ਤੇ ਇਹਨਾਂ 40 ਮੁਕਤਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਸਤਿਗੁਰ ਦੀਆਂ ਖੁਸ਼ੀਆਂ ਲਈਆਂ ਨੇ। ਤੇ ਸੰਗਤ ਜੀ, ਅਸੀਂ ਅਨਭੋਲਪੁਣੇ ਦੇ ਵਿੱਚ ਇਹਨਾਂ ਦਿਹਾੜਿਆਂ ਨੂੰ ਸਰਦੀ ਦੀ ਫਰਵਰੀ ਰੁੱਤ ਵਿੱਚ ਮਨਾਉਂਦੇ ਹਾਂ। ਤੇ ਸੰਗਤ ਜੀ, ਅੱਜ ਤੋਂ 10 ਸਾਲ ਪਹਿਲੋਂ ਅਸੀਂ ਜਾਂਦੇ ਹੁੰਦੇ ਸਾਂ ਤਾਂ ਉੱਥੇ ਗਿਣਤੀ ਦੇ ਸਰੀਰ ਹੁੰਦੇ ਸਨ। ਸ਼ਹੀਦੀ ਦਿਹਾੜੇ ਨੇ 40 ਮੁਕਤਿਆਂ ਦੇ ਸ਼੍ਰੀ ਟੁੱਟੀ ਗੰਢੀ ਸਾਹਿਬ ਤੇ ਗਿਣਤੀ ਦੇ ਸਰੀਰ ਹੁੰਦੇ ਸਨ। ਅੱਜ ਸੰਗਤ ਨੂੰ ਥੋੜ੍ਹੀ ਜਿਹੀ ਸੋਝੀ ਆਈ ਹੈ। ਸੰਗਤ ਜੀ, 3 ਮਈ ਨੂੰ ਇਹ ਦਿਹਾੜੇ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮਨਾਏ ਜਾਂਦੇ ਹਨ। ਉਹਨਾਂ ਮਹਾਬਲੀਆਂ ਦੀ ਯਾਦ ਵਿੱਚ ਆਪ ਸਭ ਸੰਗਤਾਂ ਜਾ ਕੇ ਵੇਖ ਸਕਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਰੋਵਰ ਹੈ, ਉਹਦਾ ਜਿਹੜਾ ਜਲ ਹੈ, ਉਹ ਐਂ ਲੱਗਦਾ ਹੈ ਜਿਵੇਂ ਵਿੱਚ ਖੂਨ ਪਾਇਆ ਹੁੰਦਾ ਹੈ। ਲਾਲ ਰੰਗ ਦਾ ਜਲ ਹੋ ਜਾਂਦਾ ਹੈ, ਗੇਰੂ ਕਲਰ ਦਾ ਰੰਗ ਹੋ ਜਾਂਦਾ ਹੈ। ਤੇ ਸੰਗਤ ਜੀ, ਇਹਨਾਂ ਦਿਹਾੜਿਆਂ ਨੂੰ ਮਨਾਉਣਾ ਕਰੀਏ ਜਿਹੜਾ ਅਸੀਂ ਮਾਘੀ ਦੇ ਦਿਨਾਂ ਵਿੱਚ ਮਨਾਉਂਦੇ ਹਾਂ। ਇਹਨਾਂ 40 ਮੁਕਤਿਆਂ ਦੇ ਦਿਹਾੜਿਆਂ ਨੂੰ ਮਾਘੀ ਦੇ ਦਿਨਾਂ ਵਿੱਚ ਸਾਡੀ ਕੋਈ ਵੀ ਸੰਗਤ ਜੀ, ਜਿਹੜੀ ਅਸੀਂ ਵੇਖਦੇ ਹਾਂ ਇਤਿਹਾਸ ਦੇ ਵਿੱਚ, ਕੋਈ ਐਸਾ ਸਾਡਾ ਇਤਿਹਾਸਕ ਦਿਨ ਨਹੀਂ ਹੈ ਜਿਹਨੂੰ ਮਨਾਇਆ ਜਾਵੇ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਇਹਨਾਂ 40 ਮੁਕਤਿਆਂ ਦੇ ਸਥਾਨਾਂ ਤੇ ਅਸੀਂ ਵੀ ਜਾ ਕਰਕੇ ਇਹਨਾਂ ਦੀਆਂ ਖੁਸ਼ੀਆਂ, ਇਹਨਾਂ ਸਰੀਰਾਂ ਤੋਂ ਸੇਧ ਲੈ ਕਰਕੇ ਆਪਣੇ ਜੀਵਨ ਨੂੰ ਢਾਲਣਾ ਕਰੀਏ। ਬਾਕੀ ਸੰਗਤ ਜੀ, ਆਮ ਹੀ ਜਿਹੜਾ ਅਸੀਂ ਬੋਲ ਦਿੰਦੇ ਹਾਂ ਕਿ 40 ਮੁਕਤੇ ਅਨੰਦਪੁਰ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੇਦਾਵਾ ਦੇ ਕੇ ਆ ਗਏ ਸਨ। ਸੰਗਤ ਜੀ, ਇਹ ਗੱਲ ਹਜਮ ਨਹੀਂ ਹੁੰਦੀ ਹੈ। ਗੱਲ ਨੂੰ, ਇਸ ਘਟਨਾ ਨੂੰ ਜੇ ਧਿਆਨ ਨਾਲ ਵਿਚਾਰੀਏ ਤੇ ਇਹ ਇੱਕ ਫੌਜੀ ਪੈਂਤੜਾ ਹੈ ਸਤਿਗੁਰਾਂ ਦਾ। ਸਤਿਗੁਰਾਂ ਨੇ ਇਸ ਫੌਜੀ ਪੈਂਤੜੇ ਨੂੰ ਵਰਤਿਆ ਹੈ ਤੇ ਅੱਜ ਵੀ ਦੁਨੀਆ ਦੀ ਆਰਮੀ ਇਸ ਪੈਂਤੜੇ ਨੂੰ ਵਰਤਦੀ ਹੈ ਕਿ ਆਪਦੇ ਹੀ ਸਿੱਖਾਂ ਨੂੰ ਬਹਾਨੇ ਦੇ ਨਾਲ ਉਸ ਜੰਗ ਦੇ ਵਿੱਚੋਂ ਪਾਸੇ ਕਰਨਾ ਤੇ ਅਗਲੀਆਂ ਜੰਗਾਂ ਦੀ ਤਿਆਰੀ ਕਰਨੀ। ਤੇ ਸੰਗਤ ਜੀ, ਇੱਕ ਝੂਠਾ ਬੇਦਾਵਾ ਇਹਨਾਂ 40 ਮੁਕਤਿਆਂ ਨੇ ਸਤਿਗੁਰ ਨੂੰ ਭਰੇ ਹੋਏ ਮਨ ਦੇ ਨਾਲ ਲਿਖਿਆ ਹੈ। ਸੰਗਤ ਜੀ, ਜਿਹੜੀ ਡਰ ਵਾਲੀ ਗੱਲ ਹੈ ਜਾਂ ਗੁਰੂ ਨੂੰ ਛੱਡਣ ਵਾਲੀ ਗੱਲ ਹੈ, ਉਹ ਤਾਂ ਵਿਸਾਖੀ ਵਾਲੇ ਦਿਨ ਹੀ ਖਤਮ ਹੋ ਗਈ ਸੀ, ਜਦੋਂ ਸਤਿਗੁਰਾਂ ਨੇ ਪੰਜਾਂ ਸਰੀਰਾਂ ਦੀਆਂ ਧੌਣਾਂ ਨੂੰ ਧੜਾਂ ਦੇ ਨਾਲੋਂ ਵੱਖ ਕੀਤਾ ਹੈ। ਭੱਜਣ ਵਾਲੇ ਉੱਥੇ ਹੀ ਭੱਜ ਗਏ ਸੀ। ਇਹ ਸੰਗਤ ਜੀ ਸਤਿਗੁਰਾਂ ਦਾ ਇੱਕ ਫੌਜੀ ਪੈਂਤੜਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਇਹ ਚਿੱਠੀ ਲੈ ਕੇ ਇਹਨਾਂ 40 ਮੁਕਤਿਆਂ ਨੇ ਮੁਗਲ ਫੌਜ ਨੂੰ ਵਿਖਾ ਕਰਕੇ ਘੇਰੇ ਤੋਂ ਪਾਰ ਕੀਤਾ ਹੈ ਆਪਣੇ ਆਪ ਨੂੰ, ਤੇ ਘਰ ਵਿੱਚ ਆਣ ਕਰਕੇ ਵੀ ਚੁੱਪ ਕਰਕੇ ਬੈਠ ਗਏ ਨੇ, ਕਿਉਂਕਿ ਮੁਗਲ ਹਕੂਮਤ ਪਿੱਛਾ ਕਰ ਰਹੀ ਸੀ। ਪਿੱਛੇ ਸਾਰਿਆ ਜਿਹੜਾ ਇਹਨਾਂ ਦਾ ਬਿਉਰਾ ਹੈ, ਇਹ ਦਿੱਲੀ ਨੂੰ ਜਾ ਰਿਹਾ ਸੀ ਤੇ ਇਹਨਾਂ ਸਰੀਰਾਂ ਨੇ ਵਿਉਂਤ ਅਨੁਸਾਰ ਸੰਗਤ ਜੀ ਆਪਣੇ ਘਰ ਵਿੱਚ ਆਰਾਮ ਨਾਲ ਬੈਠ ਗਏ। ਪਰ ਜਦੋਂ ਸੰਗਤ ਜੀ ਸਮਾਂ ਆਇਆ, ਇਹਨਾਂ ਸਰੀਰਾਂ ਨੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹਨਾਂ ਦੇ ਚਰਨਾਂ ਵਿੱਚ ਆਪਣੀਆਂ ਸ਼ਹੀਦੀਆਂ ਦੇ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਲਈਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਰਹਿਮਤ ਕਰਨ, ਇਹਨਾਂ ਦਿਹਾੜਿਆਂ ਨੂੰ ਅਸੀਂ ਵੱਧ ਚੜ੍ਹ ਕੇ ਮਨਾਉਣਾ ਕਰੀਏ ਤੇ ਮਈ ਦੇ ਦਿਨਾਂ ਵਿੱਚ ਇਹਨਾਂ ਦਿਹਾੜਿਆਂ ਨੂੰ ਮਨਾਉਣਾ ਕਰੀਏ, ਕਿਉਂਕਿ ਸੰਗਤ ਜੀ ਉਸ ਸਮੇਂ ਗਰਮੀ ਦੇ ਕਾਰਨ ਮੁਗਲ ਸੈਨਾ ਨੂੰ ਕੋਈ ਜਲ ਨਹੀਂ ਮਿਲਿਆ ਹੈ ਤੇ ਇਸ ਕਰਕੇ ਇਹ ਮੁਗਲ ਸੈਨਾ ਉੱਥੋਂ ਪਿੱਛੇ ਹਟ ਗਈ ਹੈ। ਇਹ ਸੰਗਤ ਜੀ ਗਰਮੀ ਦੀ ਘਟਨਾ ਹੈ, ਇਹਨੂੰ ਸਰਦੀ ਵਿੱਚ ਮਨਾਉਣ ਦੀ ਬਜਾਏ ਗਰਮੀ ਵਿੱਚ ਮਨਾ ਕਰਕੇ ਇਹਨਾਂ ਮੁਕਤਿਆਂ ਨੂੰ ਸੱਚੀ ਸ਼ਰਧਾਂਜਲੀ ਦੇਣੀ ਕਰੀਏ।